ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hindustan Punjabi Ankhi ਚੈਨਲ ਵੱਲੋਂ ਅੱਜ ਇੱਕ ਨਿਵੇਕਲੀ ਵੀਡੀਓ ਪੇਸ਼ ਕੀਤੀ ਜਾ ਰਹੀ ਹੈ। ਜਿਸ ਵੀਰ ਨੂੰ ਵੀ ਇਹ ਵੀਡੀਓ ਚੰਗੀ ਲੱਗੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰੇ, ਲਾਈਕ ਕਰੇ, ਕਮੈਂਟ ਕਰੇ ਅਤੇ ਸ਼ੇਅਰ ਕਰਕੇ ਦਾਸ ਨੂੰ ਧੰਨਵਾਦੀ ਬਣਾਉਣ ਦਾ ਯਤਨ ਕਰੇ। ਸਤਿਕਾਰਯੋਗ ਖਾਲਸਾ ਜੀ, ਅੱਜ ਜਿਹੜੀ ਮੈਂ ਗੱਲ ਕਰਨ ਲੱਗਿਆ, ਉਹ ਗੱਲ ਦੀ ਡੈਫੀਨੇਸ਼ਨ ਬਹੁਤ ਤਕੜੀ ਹੈ, ਕਿਉਂਕਿ ਅੱਜ ਸਾਡੇ ਤੇ ਸਵਾਲ ਹੁੰਦੇ ਨੇ। ਜਦੋਂ ਅਸੀਂ ਸਟੇਜਾਂ ਤੇ ਜਾ ਕੇ ਸਿੱਖੀ ਦੀ ਗੱਲ ਕਰਦੇ ਹਾਂ ਤੇ ਸਾਡੇ ਤੇ ਸਵਾਲ ਬਹੁਤ ਹੁੰਦੇ ਨੇ, ਤੇ ਉਹਨਾਂ ਸਵਾਲਾਂ ਦਾ ਹੱਲ ਮੈਂ ਕੱਢਣ ਦਾ ਯਤਨ ਤੇ ਨਹੀਂ ਕਰਦਾ ਕਿਉਂਕਿ ਕਰ ਰਿਹਾ, ਕਿਉਂਕਿ ਮੇਰੇ ਤੇ ਕੁਝ ਰਾਏ ਨੇ, ਕੁਝ ਸਲਾਹਾਂ ਨੇ ਜਿਹੜੀਆਂ ਮੈਂ ਦੇ ਸਕਾਂ, ਕਿਉਂਕਿ ਸਾਡੇ ਸਿੱਖੀ ਸਮਾਜ ਵਿੱਚ, ਸਿੰਘਾਂ ਵਿੱਚ, ਖਾਲਸੇ ਵਿੱਚ ਜਿਹੜੀਆਂ ਰੀਤਾਂ ਪ੍ਰਚਲਿਤ ਹੋ ਰਹੀਆਂ ਨੇ ਨਾ ਨਵੀਆਂ ਤੋਂ ਨਵੀਆਂ, ਉਹ ਰੀਤਾਂ ਹਾਸੋਹੀਣੀਆਂ ਅਤੇ ਪਖੰਡਵਾਦ ਨੇ ਬਹੁਤ ਅੱਗੇ ਤੱਕ ਯਤਨ ਕਰ ਲਿਆ, ਕਿਉਂਕਿ ਗੁਰਸਿੱਖੀ ਵਾਲੇ ਜਿਹੜੇ ਜੀਵਨ ਸਨ, ਉਹਨਾਂ ਜੀਵਨਾਂ ਨੂੰ ਤਿਆਗ ਕੇ ਤੇ ਲੋਕਾਂ ਨੇ ਵੈਸਟਰਨ ਦਾ ਸਹਾਰਾ ਲੈ ਕੇ, ਯੂਰਪ ਦਾ ਸਹਾਰਾ ਲੈ ਕੇ, ਅਮਰੀਕਾ ਦਾ ਸਹਾਰਾ, ਉਹਨਾਂ ਦੀਆਂ ਸਭਿਅਤਾਂ ਦਾ ਸਹਾਰਾ ਲੈ ਕੇ ਤੇ ਪੰਜਾਬ ਦੇ ਵਿੱਚ ਗੰਧਲਾਪਣ ਸ਼ੁਰੂ ਕਰ ਦਿੱਤਾ ਹੈ। ਇਸ ਕਰਕੇ ਗੱਲ ਇੱਥੋਂ ਸ਼ੁਰੂ ਕਰਨ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕਰੀਏ ਤੇ ਉਹਨਾਂ ਨੇ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਛੋਆ ਦੀ ਗੱਲ ਕੀਤੀ। ਪਰ ਸਾਡੇ ਜਿਹੜੇ ਅਠਾਰਾਂ ਸੌ ਸਤਵੰਜਾ ਤੋਂ ਬਾਅਦ ਸਮਾਜ ਨੇ ਜਨਮ ਲਿਆ ਨਾ, ਉਹਨਾਂ ਨੇ ਉਹਦੇ ਵਿੱਚ ਵੀ ਵੱਖਰਾਪਣ ਸ਼ੁਰੂ ਕਰ ਦਿੱਤਾ। ਉਹ ਕਿਵੇਂ? ਕਿਉਂਕਿ ਆ ਜਿਹੜੇ ਚਿੱਟੇ ਕੱਪੜਿਆਂ ਵਾਲੇ ਵੱਗ ਫਿਰਦੇ ਨੇ ਸਾਧ ਪਖੰਡੀ, ਇਹਨਾਂ ਦੀ ਬਹੁਤਾਤ ਹੋਣੀ ਸ਼ੁਰੂ ਹੋ ਗਈ।
ਤੇ ਇਹਨਾਂ ਨੇ ਫਿਰ ਧਾਰਨਾ ਵਾਲਾ ਕੀਰਤਨ ਸ਼ੁਰੂ ਆਰੰਭ ਕੀਤਾ। ਧਾਰਨਾ ਵਾਲਾ ਕੀਰਤਨ ਜਿਹੜੇ ਪੁਰਾਤਨ ਸੀ, ਉਹਨਾਂ ਨੇ ਤੇ ਗੁਰਬਾਣੀ ਦਾ ਥੋੜਾ ਬਹੁਤ ਸਹਾਰਾ ਲੈ ਕੇ ਤੇ ਧਾਰਨਾ ਬਣਾਈਆਂ। ਮੈਂ ਸਾਰੇ ਸਤਪੁਰਖਾਂ ਨੂੰ, ਬ੍ਰਹਮ ਪੁਰਖਾਂ ਨੂੰ, ਜਿਹੜੇ ਕਮਾਈ ਵਾਲੇ ਨੇ ਉਹਨਾਂ ਨੂੰ ਮੈਂ ਮਾੜਾ ਵੀ ਨਹੀਂ ਕਹਿੰਦਾ, ਪਰ ਉਹਨਾਂ ਦੀ ਆੜ ਵਿੱਚ ਆ ਕੇ ਕੁਝ ਇਹੋ ਜਿਹੇ ਗੰਦ ਸੰਤ ਆ ਗਏ ਜਿਨ੍ਹਾਂ ਨੇ ਰੱਜ ਕੇ ਗੰਦ ਪਾਇਆ ਤੇ ਧਾਰਨਾ ਦੀ ਥਾਂ ਤੇ ਗੀਤ ਬਣਾ ਦਿੱਤੇ, ਧਾਰਨਾ ਦੇ ਗੀਤ ਗਾਣੇ ਬਣਾ ਦਿੱਤੇ ਉਹਨਾਂ ਨੇ। ਤੇ ਫਿਰ ਇੱਕ ਹੋਰ ਲਹਿਰ ਚੱਲੀ, ਇੱਕ ਰੀਤ ਚਲਾ ਦਿੱਤੀ ਜਿਹਨੂੰ ਆਪਾਂ ਕਹਿੰਦੇ ਆ ਪ੍ਰਭਾਤ ਫੇਰੀ। ਪ੍ਰਭਾਤ ਫੇਰੀ ਦੇ ਸ਼ਬਦਾਂ ਵਿੱਚ ਤੇ ਮੈਂ ਇਹ ਕਹਿ ਸਕਣਾ ਕਿ ਜੇ ਅਸਲੀ ਪ੍ਰਭਾਤ ਫੇਰੀ ਕਿਸੇ ਨੇ ਆਪਣੇ ਗ੍ਰਹਿ ਵਿਖੇ ਕਰਾਣੀ ਹੈ ਨਾ, ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਣੇ ਗ੍ਰਹਿ ਵਿੱਚ ਲਿਆਵੇ, ਭਾਵੇਂ ਉਹ ਢੋਲਕ ਨਾਲ ਲਿਆਵੇ, ਭਾਵੇਂ ਉਹ ਕੀਰਤਨ ਕਰਕੇ ਲਿਆਵੇ ਤੇ ਭਾਵੇਂ ਉਹ ਸਾਦੇਪਣ ਵਿੱਚ ਲਿਆਵੇ, ਤੇ ਗ੍ਰਹਿ ਵਿੱਚ ਆਪਣੇ ਕੀਰਤਨ ਕਰਵਾਏ, ਸੁਖਮਨੀ ਸਾਹਿਬ ਕਰਾਵੇ, ਗੁਰਬਾਣੀ ਪੜ੍ਹਾਵੇ, ਕਥਾ ਕਰਾਵੇ, ਇਹ ਤੇ ਹੋ ਗਈ ਗੁਰਮਤ। ਤੇ ਜੇ ਪ੍ਰਭਾਤ ਫੇਰੀ ਦੇ ਵਿੱਚ ਢੋਲ ਵੱਜ ਰਿਹਾ ਤੇ ਕਿਤੇ ਜਿਹੜੀਆਂ ਕਵਿਤਾਵਾਂ ਦੇ ਕੋਈ ਸਿਰ ਮੂੰਹ ਨਹੀਂ, ਜਿਹੜੀਆਂ ਧਾਰਨਾ ਦੇ ਕੋਈ ਸਿਰ ਮੂੰਹ ਨਹੀਂ ਹੁੰਦੇ, ਜਿਹੜੀਆਂ ਗੁਰਬਾਣੀ ਅਨੁਸਾਰ ਘਟਦੀਆਂ ਹੀ ਨਹੀਂ, ਤੇ ਕੋਈ ਆਪਣੇ ਕੋਲੋਂ ਬਣਾ ਕੇ ਕੁਝ ਵੀ ਕਹੀ ਜਾਂਦਾ, ਇਹ ਚੀਜ਼ ਸ਼ੁਰੂ ਹੋ ਗਈ। ਤੇ ਸ਼ੁਰੂ ਕੀਤੀ ਇਹਨਾਂ ਚਿੱਟੇ ਕੱਪੜੇ ਵਾਲਿਆਂ ਨੇ। ਉਸ ਤੋਂ ਬਾਅਦ ਪਹਿਲਾਂ ਸ਼ਹਿਰਾਂ ਵਿੱਚ ਸ਼ੁਰੂ ਹੋਈਆਂ, ਸ਼ਹਿਰਾਂ ਤੋਂ ਪਿੰਡਾਂ ਵਿੱਚ ਆਈਆਂ, ਤੇ ਹੁਣ ਹਰ ਇੱਕ ਪਿੰਡ ਵਿੱਚ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਇਹ ਪ੍ਰਭਾਤ ਫੇਰੀਆਂ ਹੁੰਦੀਆਂ ਨੇ। ਬਾਕੀ ਦੇ ਗੁਰੂਆਂ ਦਾ ਜਨਮ ਹੀ ਨਹੀਂ ਹੋਇਆ। ਮੇਰਾ ਇੱਕ ਸਵਾਲ ਹੈ ਇਹਨਾਂ ਨੂੰ, ਤੇ ਸਿੱਖ ਸੰਗਤ ਵਿੱਚ ਵੀ ਮੇਰਾ ਸਵਾਲ ਰੱਖਣ ਰੱਖਣ ਦਾ ਤੇ ਮੇਰਾ ਫਰਜ਼ ਹੈ ਨਾ, ਮੈਂ ਪ੍ਰਚਾਰਕ ਹਾਂ ਸਿੱਖ ਕੌਮ ਦਾ, ਕਿ ਇਹ ਕਿਹੜੇ ਗੁਰੂ ਨੇ ਰੀਤ ਚਲਾਈ? ਕੋਈ ਦੱਸ ਸਕਦਾ ਵੀ ਕਿਹੜੇ ਗੁਰੂ ਨੇ ਇਹ ਪ੍ਰਭਾਤ ਫੇਰੀਆਂ ਚਲਾਈਆਂ? ਸਿੱਖ ਇਤਿਹਾਸ ਵਿੱਚ ਕਦੋਂ ਆਈਆਂ? ਹੈਗਾ ਕੋਈ ਕਿਸੇ ਕੋਲ ਡਿਟੇਲ? ਇਹ ਜਦੋਂ ਪ੍ਰਭਾਤ ਫੇਰੀਆਂ ਤੇ ਧਾਰਨਾ ਆਈਆਂ, ਤੇ ਇਹ ਸੌਖਾ ਕੰਮ ਹਰ ਇੱਕ ਜਿਹਨੂੰ ਪੜ੍ਹਨਾ ਨਾ ਆਇਆ, ਜਿਹਨੂੰ ਸੰਗੀਤ ਨਾ ਆਇਆ, ਜਿਹਨੂੰ ਸੰਗੀਤ ਦੀ ਸਮਝ ਨਾ ਆਈ, ਤੇ ਉਹਨੇ ਚਿੱਟੇ ਕੱਪੜੇ ਪਾ ਲਏ ਤੇ ਠਾਹ ਠਾਹ ਚਾਰ ਚਾਰ ਢੋਲਕਾਂ ਵਾਲੇ ਤੇ ਪੰਦਰਾਂ ਪੰਦਰਾਂ ਚਿਮਟੇ ਵਾਲੇ ਤੇ ਉੱਥੇ ਦੂ ਦੂ ਕਰਦੇ ਫਿਰ ਰੌਲਾ ਪਾਉਂਦੇ ਫਿਰਦੇ ਨੇ। ਇਹ ਕਿਹੜਾ ਕੀਰਤਨ ਹੈ ਬਈ? ਉਹਦੇ ਤੋਂ ਬਾਅਦ ਇੱਕ ਹੋਰ ਲਹਿਰ ਚੱਲੀ। ਉਸ ਲਹਿਰ ਵਿੱਚ ਗੁਰਬਾਣੀ ਦੇ ਸ਼ਬਦ ਦੀ ਇੱਕ ਲਾਈਨ ਤੇ ਫਿਰ ਵਾਹਿਗੁਰੂ ਵਾਹਿਗੁਰੂ, ਇੱਕ ਅੰਤਰਾ ਕਿਹਾ ਫਿਰ ਵਾਹਿਗੁਰੂ ਵਾਹਿਗੁਰੂ, ਦੂਸਰਾ ਅੰਤਰਾ ਕਿਹਾ ਫਿਰ ਵਾਹਿਗੁਰੂ ਵਾਹਿਗੁਰੂ। ਕਿਉਂਕਿ ਗੁਰੂ ਅਰਜਨ ਸਾਹਿਬ ਜੀ ਨੇ ਜੇ ਸ਼ਬਦ ਲਿਖਿਆ ਜਾਂ ਗੁਰੂ ਨਾਨਕ ਸਾਹਿਬ ਨੇ ਲਿਖਿਆ, ਉਹਨੂੰ ਕੀ ਵਾਹਿਗੁਰੂ ਯਾਦ ਨਹੀਂ ਸੀ? ਉਹ ਨਹੀਂ ਸੀ ਲਿਖ ਸਕਦਾ ਇਹ ਗੱਲ? ਤੁਸੀਂ ਗੁਰੂਆਂ ਤੋਂ ਸਿਆਣੇ ਹੋ ਗਏ ਹੋ, ਤੁਸੀਂ ਗੁਰੂ ਤੋਂ ਸਿਆਣੇ ਹੋ ਗਏ ਹੋ ਕਿ ਜਿਹੜੇ ਕੋਲੋਂ ਹੀ ਆਪਣੇ ਵਾਹਿਗੁਰੂ ਵਾਹਿਗੁਰੂ ਠੋਕੀ ਜਾਂਦੇ ਹੋ ਤੇ ਹਲਾ ਹਲਾ ਹੁੰਦੀ ਉੱਥੇ, ਤੇ ਵਾਹਿਗੁਰੂ ਵੀ ਇਦਾਂ ਕਰਦੇ ਨੇ ਜਿਹਦੀ ਸਮਝ ਨਹੀਂ ਆਉਂਦੀ ਵੀ ਵਾਹਿਗੁਰੂ ਕਹਿੰਦੇ ਪਏ ਨੇ ਕਿ ਹੂ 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 ਠੂ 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 ਕਰਦੇ ਫਿਰਦੇ ਨੇ। ਕੁਛ ਤੇ ਇਸ ਚੀਜ਼ ਨੇ ਸਾਡੀ ਸਿੱਖੀ ਨੂੰ ਢਾਹ ਲਾਈ, ਖਾਲਸੇ ਪੰਥ ਨੂੰ ਢਾਹ ਲਾਈ। ਉਹਦੇ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ, ਜਿਸ ਤੇ ਲਖਾਰੀਆਂ ਨੇ, ਸਰਕਾਰਾਂ ਨੇ, ਸਰਕਾਰ ਦੇ ਨੁਮਾਇੰਦਿਆਂ ਨੇ ਲਿਖਾਰੀ ਖਰੀਦੇ ਤੇ ਉਹਨਾਂ ਨੇ ਕਿਹਾ, ਲਿਖਾਰੀਆਂ ਚੁੱਕ ਲਿਖ ਦਿੱਤਾ ਕਿਤਾਬਾਂ ਵਿੱਚ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਖਿਆ ਸੀ, ਵਿਆਹ ਨਾ ਕਰਾਈਂ, ਗੁਰੂ ਨਾ ਕਹਾਈਂ, ਪੰਥ ਤੋਂ ਪਿੱਛੇ ਨਾ ਹਟੀਂ, ਪੰਥ ਦੇ ਹੁਕਮ ਅਨੁਸਾਰ ਚੱਲੀਂ। ਤੇ ਜਦੋਂ ਮੈਂ ਬਾਬਾ ਬੰਦਾ ਸਿੰਘ ਬਹਾਦਰ ਦਾ ਜੀਵਨ ਪੜ੍ਹਦਾ ਹਾਂ ਤੇ ਕਿਤੇ ਵੀ ਬਾਬਾ ਬੰਦਾ ਸਿੰਘ ਬਹਾਦਰ ਪੰਥ ਤੋਂ ਮੁਨਕਰ ਨਹੀਂ ਹੋਏ। ਜਿੱਥੇ ਪੰਥ ਨੇ ਕਿਹਾ, ਹੁਕਮ ਦਿੱਤਾ, ਉੱਥੇ ਉਹਨਾਂ ਨੇ ਫੁੱਲ ਚੜਾਏ। ਸਿੱਖ ਇਤਿਹਾਸ ਦੀਆਂ ਡੂੰਘਾਈਆਂ ਵਿੱਚ ਜਾਈਏ ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੋਈ ਹੈ, ਆਲ ਵਰਲਡ ਦਾ ਰਿਕਾਰਡ ਹੈ ਕਿ ਕਿਸੇ ਦੇ ਬੱਚੇ ਦਾ ਕਲੇਜਾ ਕੱਢ ਕੇ ਤੇ ਉਹਦੇ ਮੂੰਹ ਵਿੱਚ ਪਾਉਣਾ ਤੇ ਉਹ ਉਹਦੇ ਮੂੰਹ ਵਿੱਚ ਟੈਸਟ ਕਰਨਾ, ਕਿਸੇ ਨੇ ਆਪਣੀ ਜ਼ਬਾਨ ਤੇ ਟੈਸਟ ਕਰਨਾ, ਇੱਕ ਅਨੋਖੀ ਦਾਸਤਾਨ ਹੈ। ਉਹ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਪੁੱਤਰ ਦਾ ਕਲੇਜਾ ਮੂੰਹ ਵਿੱਚ ਪਵਾ ਲਿਆ, ਭਾਵੇਂ ਧੱਕੇ ਨਾਲ ਉਹਨਾਂ ਠੋਸਿਆ, ਪਰ ਮੂੰਹ ਵਿੱਚ ਤੇ ਪਿਆ ਨਾ, ਤੇ ਉਹ ਫੇਰ ਵੀ ਸਿੱਖੀ ਤੋਂ ਮੁਨਕਰ ਨਾ ਹੋਇਆ। ਉਹਦੇ ਨਾਲ ਦੇ ਸੌ ਸਿੱਖ ਨੂੰ ਰੋਜ਼ ਕਤਲੇਆਮ ਕੀਤਾ ਜਾਂਦਾ, ਉਹ ਸਿੱਖੀ ਤੋਂ ਮੁਨਕਰ ਨਾ ਹੋਇਆ।
ਜਿੰਨੀਆਂ ਵੀ ਜਿੱਤਾਂ ਜਿੱਤੀਆਂ, ਪੰਥ ਦੇ ਹੁਕਮ ਅਨੁਸਾਰ ਜੰਗ ਲੜੇ, ਜਿੱਤਾਂ ਜਿੱਤੀਆਂ। ਇੱਕ ਵਾਰੀ ਪੰਜਾਬ ਵਿੱਚ ਸਿੱਖ ਰਾਜ ਤੇ ਸਾਮਰਾਜ ਕਾਇਮ ਕਰ ਦਿੱਤਾ ਸਿੱਖੀ ਦਾ। ਉਹ ਉਦੋਂ ਪੰਥ ਤੋਂ ਮੁਨਕਰ ਨਾ ਹੋਏ। ਉਹਦੇ ਤੋਂ ਬਾਅਦ ਸ਼ਹੀਦੀ ਜਾਮਾ ਪੀਣ ਤੱਕ ਉਹ ਪੰਥ ਦੇ ਹੁਕਮ ਅਨੁਸਾਰ ਚੱਲਦੇ ਰਹੇ। ਤੇ ਗੁਰੂ ਗੋਬਿੰਦ ਸਿੰਘ ਤੇ ਕੀ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਦਸਵੇਂ ਪਾਤਸ਼ਾਹ ਤੱਕ ਇੱਕ ਵੀ ਕੋਈ ਮੈਨੂੰ ਕਿਸੇ ਕਿਤਾਬ ਤੇ, ਕਿਸੇ ਪੁਰਾਤਨ ਗ੍ਰੰਥ ਤੇ ਤੇ ਕਿਸੇ ਮਰਜ਼ਾਦਾ ਵਿੱਚ ਦੱਸ ਦੇਣ ਕਿ ਕਿਸੇ ਦਸਾਂ ਗੁਰੂਆਂ ਵਿੱਚੋਂ ਕਿਸੇ ਨੇ ਇੱਕ ਸਿੱਖ ਨੂੰ ਵੀ ਕਿਹਾ ਹੋਵੇ ਵਿਆਹ ਨਾ ਕਰਾਈ। ਉਹ ਤੁਹਾਡੇ ਕੋਲ ਕੋਈ ਸਬੂਤ ਹੁੰਦੇ ਨੇ, ਬੂਥਾ ਚੁੱਕ ਕੇ ਲਿਖ ਦਿੰਦੇ ਹੋ ਜੋ ਮੂੰਹ ਆਂਦਾ। ਹੁਣ ਇੱਕ ਹੋਰ ਚੱਲ ਪਿਆ ਕੰਮ। ਪਹਿਲਾਂ ਤਾਂ ਇਹਨਾਂ ਨੇ ਬਾਬਾ ਬੰਦਾ ਸਿੰਘ ਨੂੰ ਗੁਰੂ ਦਾ ਸ਼ਰੀਕ ਬਣਾਇਆ ਕਿ ਉਹਨੇ ਗੁਰੂ ਦੀ ਮੰਨੀ ਨਾ ਤੇ ਤਾਂ ਸਿੱਖ ਪੰਥ ਗਿਆ। ਉਹ ਸਿੱਖ ਪੰਥ ਤੇ ਆਪਣੀਆਂ ਕਰਤੂਤਾਂ ਤੋਂ ਗਿਆ ਜਦੋਂ ਸਾਡੇ ਵਿੱਚੋਂ ਸਿੱਖੀ ਜਾਂਦੀ ਰਹੀ। ਉਹਦੇ ਤੋਂ ਬਾਅਦ ਅੱਜ ਅੱਜ ਦਾ ਸਮਾਂ, ਫਿਰ ਮੈਂ ਅੱਜ ਦੀ ਵੀ ਗੱਲ ਕਰਾਂਗਾ। ਉਹਦੇ ਤੋਂ ਬਾਅਦ ਹੁਣ ਬਾਬਾ ਦੀਪ ਸਿੰਘ ਨੂੰ ਅੱਗੇ ਰੱਖ ਲਿਆ। ਪਹਿਲਾਂ ਚਿੱਟੇ ਕੱਪੜੇ ਵਾਲਿਆਂ ਨੇ ਸ਼ੁਰੂ ਕਰ ਦਿੱਤਾ ਕਿ ਬਾਬਾ ਦੀਪ ਸਿੰਘ ਸ਼ਹੀਦ ਹੈ, ਉੱਥੇ ਜਾ ਕੇ ਮੱਥਾ ਟੇਕੋ ਜਿੱਥੋਂ ਜਿੱਥੇ ਉਹਦਾ ਗੁਰਦੁਆਰਾ ਸਾਹਿਬ ਹੈ। ਮੈਂ ਕਹਿੰਦਾ ਸ਼ਹੀਦਾਂ ਨੂੰ ਪ੍ਰਣਾਮ ਕਰਨਾ ਚਾਹੀਦਾ, ਮੱਥਾ ਟੇਕਣਾ ਚਾਹੀਦਾ, ਪਰ ਫਿਰ ਚਿੱਟੇ ਚੋਲੇ ਵਾਲਿਆਂ ਨੇ ਇੱਕ ਨਵੀਂ ਚਾਲ ਚੱਲੀ ਹੋਰ ਵੀ ਸਿੱਖੀ ਕਮਜ਼ੋਰ ਕਿਵੇਂ ਕਰਨੀ ਹੈ। ਉਹ ਚਾਲ ਕੀ? ਕਹਿੰਦੇ ਕਿ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਅਰਦਾਸ ਕਰੋ ਕਿ ਬਾਬਾ ਜੀ ਸਾਡੇ ਤੇ ਇਹ ਕਸ਼ਟ ਆ ਗਿਆ ਤੇ ਸਾਡਾ ਕਸ਼ਟ ਨਿਵਰਤ ਕਰੋ। ਕਿ ਬਾਬਾ ਦੀਪ ਸਿੰਘ ਗੁਰੂ ਗ੍ਰੰਥ ਸਾਹਿਬ ਨਾਲੋਂ, ਜਿਹਨੂੰ ਗੁਰੂ ਪਾਵਰ ਹੀ ਪੂਰੀ ਦੇ ਗਿਆ, ਜਿਹਨੂੰ ਦਸਮ ਪਾਤਸ਼ਾਹ ਗੱਦੀ ਦੇ ਕੇ ਗਿਆ, ਕਿ ਉਹਦੇ ਨਾਲੋਂ ਵੱਡਾ ਹੋ ਗਿਆ? ਬਾਬਾ ਦੀਪ ਸਿੰਘ ਗੁਰੂ ਗ੍ਰੰਥ ਸਾਹਿਬ ਨਾਲੋਂ ਵੱਡਾ ਤੇ ਨਹੀਂ ਹੋਇਆ ਨਾ। ਤੇ ਉਹ ਹੇ ਨਿਮਾਣਿਆ ਕੇ ਮਾਣ ਸਤਿਗੁਰੂ ਕਹਿਣ ਤੋਂ ਛੱਡ ਕੇ ਇਹਨਾਂ ਸਾਧਾਂ ਨੇ ਕਹਿਤਾ ਵੀ ਬਾਬਾ ਦੀਪ ਸਿੰਘ ਨੂੰ ਸਿੱਧੀ ਸੰਬੋਧਨ ਕਰਕੇ ਅਰਦਾਸ ਕਰੋ। ਤੇ ਬਾਬਾ ਦੀਪ ਸਿੰਘ ਨੂੰ ਗੁਰੂ ਦਾ ਸ਼ਰੀਕ ਬਣਾ ਦਿੱਤਾ, ਗੁਰੂ ਦੀ ਬਰਾਬਰੀ ਕਰਾ ਦਿੱਤੀ। ਤੇ ਕਦੀ ਕਹਿੰਦੇ ਨੇ ਪੰਜ ਪਾਠ ਚੌਪਈ ਦੇ ਕਰੋ, ਪੰਜ ਪਾਠ ਜਪਜੀ ਸਾਹਿਬ ਦੇ ਕਰੋ, ਸੁਖਮਨੀ ਸਾਹਿਬ ਦਾ ਪਾਠ ਕਰੋ, ਚੁਪਹਿਰਾ ਕੱਟੋ। ਕਿਹੜੀ ਰਹਿਤ ਮਰਜ਼ਾਦਾ ਵਿੱਚ ਅੱਜ ਤੱਕ ਦੱਸੋ ਮੈਨੂੰ, ਜਦੋਂ ਤੋਂ ਸਿੱਖ ਪੰਥ ਚੱਲਿਆ ਤੇ ਅੱਜ ਤੱਕ ਕਿਹੜੀ ਰਹਿਤ ਮਰਜ਼ਾਦਾ ਵਿੱਚ ਲਿਖਿਆ ਵੀ ਚੁਪਹਿਰਾ ਵੀ ਹੁੰਦਾ? ਉਹ ਤੁਸੀਂ ਘਰ ਦਾ ਹੀ ਰਾਜ ਬਣਾ ਲੈਂਦੇ ਹੋ, ਜਿੱਧਰ ਨੂੰ ਤੁਰਦੇ ਹੋ। ਇੱਕ ਉਹ ਟੁੱਟਾ ਜਿਹਾ ਸਾਧ ਜਿਹਨੂੰ ਕੋਈ ਘਰ ਨਾ ਪੁੱਛੇ, ਜਿਹਦੇ ਆਪਣੇ ਬੱਚੇ ਵੀ ਨਾ ਮੰਨਣ, ਜਿਹਦੀਆਂ ਆਪਣੀਆਂ ਨੂੰਹਾਂ ਵੀ ਗੁਰਮਤਿ ਵਿੱਚ ਨਾ ਹੋਣ, ਤੇ ਉਹ ਚੰਡੀਗੜ੍ਹ ਸੁਖਮਨੀ ਸਾਹਿਬ ਦੇ ਪਾਠ ਕਰਾਂਦਾ ਫਿਰਦਾ, ਉਹਨੇ ਚੁਪਹਿਰਾ ਚਲਾ ਦਿੱਤਾ। ਜਿਹੜਾ ਆਪ ਰੱਜ ਕੇ ਗੰਦ ਸਰੂਪ ਸਿੰਘ, ਉਹ ਉਹਨੂੰ ਤਾਂ ਸਿੰਘ ਕਹਿਣ ਨੂੰ ਵੀ ਜਾਣ ਨਹੀਂ ਕਰ, ਮੈਂ ਤੇ ਉਹਨੂੰ ਸੂਰ ਸਿੰਘ ਕਹਿੰਦਾ। ਜਿਹਦਾ ਆਪਣਾ ਕੋਈ ਧੀ ਪੁੱਤਰ ਮਰਜ਼ਾਦਾ ਵਿੱਚ ਨਹੀਂ, ਜਿਹਦੇ ਆਪਣੇ ਮੁੰਡੇ ਨਸ਼ੇੜੀ ਨੇ, ਜਿਹੜਾ ਆਪਣੀ ਨੂੰਹ ਨੂੰ ਇੱਕ ਉਹਦਾ ਪੰਜ ਸਾਲ ਦਾ ਬੱਚਾ ਹੈ ਤੇ ਉਹਨੂੰ ਦੁੱਧ ਨਹੀਂ ਦੇ ਸਕਿਆ, ਤੇ ਉਹ ਸਾਧ ਨੇ ਸੁਖਮਨੀ ਸਾਹਿਬ ਦੇ ਚੁਪਹਿਰੇ ਚਲਾ ਦਿੱਤੇ ਨੇ। ਉਹ ਚੁਪਹਿਰੇ ਚੱਲਦੇ, ਉਹਦੇ ਤੋਂ ਬਾਅਦ ਇਕਬਾਲ ਸਿੰਘ ਨੇ ਚਲਾ ਦਿੱਤੇ, ਤੇ ਉਹ ਅੱਜ ਬਾਬਾ ਦੀਪ ਸਿੰਘ ਨੂੰ ਗੁਰੂ ਮਹਾਰਾਜ ਦਾ, ਗੁਰੂ ਗ੍ਰੰਥ ਸਾਹਿਬ ਦਾ ਸ਼ਰੀਕ ਬਣਾ ਦਿੱਤਾ ਇਹਨਾਂ ਨੇ। ਉਹ ਕੁਛ ਤੇ ਸੋਚ ਲਿਆ ਕਰੋ ਕਿ ਗੁਰੂ ਦਾ ਸਿਧਾਂਤ ਕੀ ਹੈ ਤੇ ਅਸੀਂ ਕਿੱਧਰ ਜਾ ਰਹੇ ਹਾਂ। ਹੁਣ ਪੁਰਾਣੇ ਸਿੱਖਾਂ ਦੀ ਗੱਲ ਮੈਂ ਕਰਦਾ। ਬੀਬੀ ਅਮਰੋ ਆਸਾ ਦੀ ਵਾਰ ਦੀ ਬਾਣੀ ਪੜ੍ਹ ਰਹੀ ਸੀ ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਹੱਥ ਜੋੜ ਕੇ ਜਾ ਕੇ ਕਹਿ ਦਿੱਤਾ ਸੀ, ਬੀਬਾ ਮੈਨੂੰ ਉਸ ਗੁਰੂ ਦੇ ਦਰਸ਼ਨ ਕਰਾ ਜਿਹਦੀ ਇਹ ਬਾਣੀ ਹੈ। ਤੇ ਉਧਰੋਂ ਮਧਾਣੀ ਦੇ ਵਿੱਚ ਰਿੜਕਣਾ ਵੀ ਪਾਇਆ ਹੈ, ਦੁੱਧ ਵੀ ਰਿੜਕ ਰਹੀ ਹੈ। ਤੇ ਪਹਿਲਾਂ ਜਿੰਨੀਆਂ ਵੀ ਬੀਬੀਆਂ ਸਨ ਗੁਰਸਿੱਖੀ ਵਿੱਚ, ਉਹ ਜਪਜੀ ਸਾਹਿਬ ਦਾ ਪਾਠ ਕਰਦੀਆਂ ਤੇ ਆਟਾ ਗੁੰਨਦੀਆਂ, ਦੁੱਧ ਵਿੱਚ ਰਿੜਕਣਾ ਪਾਉਂਦੀਆਂ, ਮਧਾਣੀ ਰਿੜਕਦੀਆਂ ਤੇ ਨਾਲ ਵਾਹਿਗੁਰੂ ਵਾਹਿਗੁਰੂ ਕਰਨਾ ਜਾਂ ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਕਰਨਾ। ਤੇ ਅੱਜ ਤੇ ਸਾਡੀਆਂ ਬੀਬੀਆਂ ਅੱਠ ਅੱਠ ਵਜੇ ਤੱਕ ਉੱਠਦੀਆਂ ਹੀ ਨਹੀਂ। ਅੱਜ ਕਿੰਨ ਅੱਜ ਸਿੱਖੀ ਕਿੱਧਰ ਨੂੰ ਜਾ ਰਹੀ ਹੈ? ਤੇ ਅੱਜ ਇੱਕ ਅਸੀਂ ਵਪਾਰ ਬਣਾ ਲਿਆ ਸਿੱਖੀ ਨੂੰ। ਤੇ ਮੇਰੇ ਸ਼ਹਿਨਸ਼ਾਹ ਨੇ ਤੇ ਇੱਕੋ ਹੀ ਗੱਲ ਆਖੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਭਾਈ ਨੰਦ ਲਾਲ ਜੀ ਲਿਖਦੇ ਨੇ, ਕਹਿੰਦੇ ਕਿ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰਾ ਪਿੰਡ ਪ੍ਰਾਨ, ਖਾਲਸਾ ਮੇਰਾ ਸਤਿਗੁਰੂ ਪੂਰਾ, ਖਾਲਸਾ ਮੇਰਾ ਸੱਜਣ ਸੂਰਾ। ਅਖੀਰ ਤੇ ਪਤਾ ਕੀ ਲਿਖਿਆ? ਕਹਿੰਦੇ ਜਬ ਇਹ ਗਇਓ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਤੇ ਅੱਜ ਅਸੀਂ ਕਰਨ ਲੱਗੇ ਨੇ ਵਿਪਰਾਂ ਵਾਲੀਆਂ ਰੀਤਾਂ ਸਾਰੀਆਂ। ਮੁੰਡਾ ਜੰਮ ਪਿਆ ਤੇ ਲਿਆਓ ਮਹਾਰਾਜ, ਪਾਠ ਆਰੰਭ ਕਰਾ ਦਿਓ। ਮੁੰਡੇ ਦਾ ਵਿਆਹ ਤੇ ਲਿਆਓ ਮਹਾਰਾਜ, ਤੇ ਪਿੱਛੋਂ ਦੂਸਰਾ ਕੰਮ ਨਾਲ ਬੋਤਲਾਂ ਵੀ ਚੱਲਦੀਆਂ ਹੁੰਦੀਆਂ, ਦੂਸਰੇ ਇੱਕ ਪਾਸੇ ਡਰਮ ਚੜ੍ਹਦਾ ਹੁੰਦਾ, ਦੂਸਰੇ ਪਾਸੇ ਮਹਾਰਾਜ ਬੈਠਾ ਹੁੰਦਾ। ਇਹ ਸਿੱਖਾਂ ਦਾ ਸਿਧਾਂਤ ਸੀ। ਤੇ ਜੇ ਕੋਈ ਮਰਦਾ, ਮੌਤ ਅਵੱਲ ਹੈ, ਅਟਲ ਹੈ, ਹਰ ਇੱਕ ਨੇ ਮਰਨਾ, ਮੈਂ ਵੀ ਮਰਾਂਗਾ, ਪਰ ਕਿਸੇ ਦੀ ਮੌਤ ਆ ਗਈ ਤੇ ਫਿਰ ਵੀ ਅਖੰਡ ਪਾਠ ਲਿਆਓ ਮਹਾਰਾਜ, ਕਿਸੇ ਦਾ ਵਿਆਹ ਹੈ ਤੇ ਲਿਆਓ ਮਹਾਰਾਜ, ਕਿਸੇ ਦਾ ਜਨਮ ਦਿਨ ਤੇ ਲਿਆਓ ਮਹਾਰਾਜ। ਇਹ ਸਾਰੀਆਂ ਵਿਪਰਾਂ ਵਾਲੀਆਂ ਰੀਤਾਂ ਨਹੀਂ। ਮਹਾਰਾਜ ਨੇ ਕਿਹਾ ਸੀ ਜਿੰਨੀ ਬਾਣੀ ਪੜ੍ਹਨੀ ਹੈ ਉਸ ਬਾਣੀ ਦੇ ਉੱਤੇ ਪਹਿਰਾ ਦੇਣਾ ਹੈ। ਜਿੰਨੀ ਕੁ ਬਾਣੀ ਪਹਿਲੇ ਗੁਰਸਿੱਖਾਂ ਕੋਲ ਬੇਸ਼ੱਕ ਬਾਣੀ ਘੱਟ ਸੀ, ਯਾਦ ਅਸਤ ਘੱਟ ਸੀ, ਯਾਦ ਅਸਤ ਬਹੁਤ ਵੀ ਸੀ, ਬਹੁਤਾਤ ਵੀ ਸੀ ਯਾਦ ਅਸਤ ਦੀ, ਪਰ ਉਹ ਜਿੰਨੀ ਬਾਣੀ ਪੜ੍ਹਦੇ ਸਨ ਉਹਦੇ ਤੇ ਅਮਲ ਕਰਦੇ ਸਨ। ਤੇ ਅੱਜ ਅਸੀਂ ਪੜ੍ਹ ਪੜ੍ਹ ਗੱਡੀ ਲੱਦੀ ਹੈ, ਥਾਂ ਥਾਂ ਸਪੀਕਰ ਲੱਗੇ ਨੇ, ਤੇ ਸਿੱਖੀ ਸਾਡੀ ਕਿੱਧਰ ਜਾ ਰਹੀ ਹੈ? ਸਿੱਖੀ ਸਾਡੀ ਕਿੱਧਰ ਜਾ ਰਹੀ ਹੈ? ਅੱਜ ਕਰੋੜਾਂ ਦੇ ਨਾਲ ਦਸ ਕਰੋੜ ਬੰਦਾ ਹਿੰਦੁਸਤਾਨ ਵਿੱਚੋਂ ਈਸਾਈ ਬਣ ਗਿਆ ਤੇ ਦਸ ਲੱਖ ਦਸ ਲੱਖ ਦਾ ਡਾਟਾ ਹੈ ਜਿਹੜਾ ਪੰਜਾਬ ਵਿੱਚ ਈਸਾਈ ਬਣ ਗਿਆ, ਕ੍ਰਿਸਚਨ ਬਣ ਗਿਆ। ਕਿਉਂ ਬਣਿਆ? ਕਿਉਂਕਿ ਜਿਹੜਾ ਹੀ ਗੋਲਕ ਸੀ ਉਹ ਗੁਰੂ ਦੀ ਗੁਰੂ ਦਾ ਮੂੰਹ ਸੀ, ਗੋਲਕ ਜਿਹੜੀ ਸੀ ਗਰੀਬ ਦਾ ਮੂੰਹ ਸੀ ਕਿ ਇੱਥੋਂ ਗਰੀਬ ਬੱਚਿਆਂ ਨੂੰ ਪੜ੍ਹਾਇਆ ਜਾਵੇ, ਉਹਨਾਂ ਨੂੰ ਦਸਤਕਾਰੀ ਦਾ ਕੰਮ ਸਿਖਾਇਆ ਜਾਵੇ, ਉਹਨਾਂ ਨੂੰ ਡਾਕਟਰ ਬਣਾਏ ਜਾਣ, ਉਹਨਾਂ ਨੂੰ ਇੰਟਲੈਕਚੁਅਲ ਬਣਾਏ ਜਾਣ, ਪੜ੍ਹੇ ਲਿਖੇ ਪ੍ਰਚਾਰਕ ਹੋਣਗੇ ਤੇ ਉਹ ਲੋਕਾਂ ਤੱਕ ਆਪਣੀ ਗੱਲ ਕਹਿਣ ਦੇ ਸਮਰੱਥ ਹੋਣਗੇ। ਪਰ ਗੋਲਕਾਂ ਤੇ ਲੀਡਰ ਕਾਬੂ ਕਾਬੂ ਕਰ ਗਏ ਗੋਲਕਾਂ ਸਾਰੀਆਂ। ਅੱਜ ਗੁਰਮਤ ਦੇ ਵਿੱਚ ਅੰਮ੍ਰਿਤਸਰ ਹੋਵੇ, ਭਾਵੇਂ ਅਨੰਦਪੁਰ ਸਾਹਿਬ ਹੋਵੇ, ਭਾਵੇਂ ਦਮਦਮਾ ਸਾਹਿਬ ਹੋਵੇ, ਸਾਰੇ ਥਾਂ ਤੇ ਕਿਤੇ ਵੀ ਗਰੀਬ ਦੇ ਬੱਚੇ ਨੂੰ ਕੋਈ ਐਡਮਿਸ਼ਨ ਵੀ ਨਹੀਂ ਮਿਲ ਰਹੀ। ਜਿਨ੍ਹਾਂ ਨੂੰ ਅਸੀਂ ਖਾਲਸਾ ਕਾਲਜ ਕਹਿੰਦੇ ਆ ਨਾ, ਉਹਨਾਂ ਵਿੱਚ ਗਰੀਬ ਦੇ ਬੱਚੇ ਨੂੰ ਐਡਮਿਸ਼ਨ ਨਹੀਂ ਹੈ। ਇਹਨਾਂ ਦਾ ਕੰਮ ਸੀ ਫ੍ਰੀ ਗਰੀਬਾਂ ਦੇ ਬੱਚੇ ਪੜ੍ਹਾਉਂਦੇ, ਉਹਨਾਂ ਦੀ ਸਹਾਇਤਾ ਕਰਦੇ, ਉਹਨਾਂ ਤੇ ਛੱਤ ਦਿੰਦੇ। ਇਹਨਾਂ ਨੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਹੜੇ ਗੁਰਬਾਣੀ ਦਾ ਪਾਠ ਕਰਦੇ ਸਨ, ਗੁਰਬਾਣੀ ਅੱਗੇ ਪੜ੍ਹਾਉਂਦੇ ਸਨ, ਉਹਨਾਂ ਦੇ ਸਿਰ ਤੇ ਛੱਤ ਨਹੀਂ ਦਿੱਤੀ। ਭਾਵੇਂ ਉਹ ਸਾਡੀ ਸ਼੍ਰੋਮਣੀ ਕਮੇਟੀ ਹੈ ਤੇ ਭਾਵੇਂ ਸਾਡੀਆਂ ਲੋਕਲ ਕਮੇਟੀਆਂ ਨੇ। ਅਸੀਂ ਤਾਂ ਕਹਿੰਦੇ ਹਾਂ ਵੀ ਪਾਠੀ ਉਹ ਹੋਵੇ ਵੀ ਜਿਹੜਾ ਸਭ ਤੋਂ ਘੱਟ ਤਨਖਾਹ ਲਵੇ ਤੇ ਫਿਰ ਉਹ ਕਿਤੇ ਪ੍ਰੋਗਰਾਮ ਵੀ ਕਰਨ ਨਾ ਜਾਵੇ, ਉਹ ਬੱਝਾ ਵੀ ਇੱਥੇ ਹੀ ਰਵੇ।
ਇਸ ਕਰਕੇ ਸਿੱਖੀ ਪ੍ਰਚਾਰ ਤੇ ਪ੍ਰਸਾਰ ਕੱਲੇ ਪ੍ਰਚਾਰ ਨਾਲ ਨਹੀਂ। ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਅਮਲ ਜੋ ਕੀਤੇ ਦੁਨੀ ਵਿੱਚ, ਦੁਨੀ ਨਾ ਚਾਲੀ ਸਾਥ, ਪੌਂ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਅਸੀਂ ਤੇ ਆਪਣੇ ਪੈਰਾਂ ਤੇ ਆਪ ਕੁਹਾੜੇ ਮਾਰੇ ਨੇ। ਤੇ ਅੱਜ ਅਸੀਂ ਕਹਿੰਦੇ ਹਾਂ ਅਕਾਲੀ ਦਲ ਕਿੱਧਰ ਗਿਆ? ਅੱਜ ਅਸੀਂ ਅੱਜ ਸਾਡੇ ਵਿੱਚ ਅਕਾਲੀ ਦਲ ਕਿੰਨੇ ਨੇ? ਅਕਾਲੀ ਦਲਾਂ ਦੀ ਠੋਸ ਗਿਣਤੀ ਕੋਈ ਕਰ ਨਹੀਂ ਸਕਦਾ ਵੀ ਕਿੰਨੇ ਅਕਾਲੀ ਦਲ ਨੇ। ਕੋਈ ਅੰਮ੍ਰਿਤਸਰ ਅਕਾਲੀ ਦਲ, ਕੋਈ ਸ਼ੇਰੇ ਪੰਜਾਬ ਅਕਾਲੀ ਦਲ, ਕੋਈ ਸ਼੍ਰੋਮਣੀ ਅਕਾਲੀ ਦਲ, ਕੋਈ ਉੱਨੀ ਸੌ ਵੀਹ ਵਾਲਾ ਅਕਾਲੀ ਦਲ, ਕੋਈ ਉੱਨੀ ਸੌ ਤੀਹ ਵਾਲਾ ਅਕਾਲੀ ਦਲ, ਕੋਈ ਵਾਰਸ ਪੰਜਾਬ ਦੇ ਅਕਾਲੀ ਦਲ, ਕੋਈ ਮਿਸ਼ਰਨ ਮਸ਼ੀਨਰੀ ਪੰਜਾਬ ਦਾ ਅਕਾਲੀ ਦਲ। ਉਹ ਅਕਾਲੀ ਦਲ ਤਾਂ ਜਿਹਦਾ ਦਿਲ ਕਰਦਾ ਅਕਾਲੀ ਦਲ ਅਕਾਲੀ ਦਲ ਅਕਾਲੀ ਦਲ ਅਕਾਲੀ ਦਲ ਕਰੀ ਕਰਦੇ ਫਿਰਦੇ ਨੇ। ਤੇ ਅਕਾਲੀ ਪਤਾ ਕਿਹਨੂੰ ਕਹਿੰਦੇ ਸੀ? ਜਿਹੜਾ ਪਰਮਾਤਮਾ ਨਾਲ ਇੱਕ ਮਿੱਕ ਹੋ ਗਿਆ ਤੇ ਜਿਹੜਾ ਅਕਾਲ ਦੇ ਵਾਹਿਗੁਰੂ ਦੇ ਹੁਕਮ ਨੂੰ ਮੰਨ ਕੇ ਭਾਵੇਂ ਉਹਨੂੰ ਸਿਰ ਵੀ ਦੇਣਾ ਪਿਆ ਤੇ ਉਹ ਪਿੱਛੇ ਨਾ ਹਟਿਆ, ਉਹਨੂੰ ਅਕਾਲੀ ਕਹਿੰਦੇ ਸੀ। ਤੇ ਅੱਜ ਤੇ ਅਸੀਂ ਆਪਣੀਆਂ ਸਿਆਸਤ ਦੀਆਂ ਰੋਟੀਆਂ ਸੇਕਣ ਵਾਸਤੇ ਅਕਾਲੀ ਦਲ ਬਣਦੇ ਫਿਰਦੇ ਹਾਂ, ਨਵੇਂ ਤੋਂ ਨਵਾਂ। ਜਿਹਨੂੰ ਅਕਲ ਨਹੀਂ ਹੁੰਦੀ ਅਕਾਲੀ ਦਲ, ਤੇ ਜਿਨ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਾਈਆਂ ਅਕਾਲੀ ਦਲ, ਜਿਨ੍ਹਾਂ ਤਿੰਨ ਸਾਲ ਪੁੱਛਿਆ ਹੀ ਨਹੀਂ, ਜਿਨ੍ਹਾਂ ਨੇ ਰਾਮ ਰਹੀਮ ਤੇ ਪਰਚੇ ਤੱਕ ਨਾ ਹੋਣ ਦਿੱਤਾ ਉਹ ਅਕਾਲੀ ਦਲ। ਉਹ ਕਹਿੰਦੇ ਨੇ ਸਭ ਤੋਂ ਵੱਡਾ ਅਕਾਲੀ ਦਲ ਹੀ ਸਾਡਾ। ਇਸ ਕਰਕੇ ਸਿੱਖ ਕੌਮ ਦੇ ਪ੍ਰਚਾਰਕਾਂ ਨੇ ਬੇੜਾ ਨਹੀਂ ਗਰਕ ਕੀਤਾ, ਸਿੱਖ ਕੌਮ ਦਾ ਬੇੜਾ ਗਰਕ ਕੀਤਾ ਲੀਡਰਾਂ ਨੇ। ਤੇ ਜਿਨ੍ਹਾਂ ਨੇ ਅਮਲ ਵਿੱਚ ਇਸ ਚੀਜ਼ ਨੂੰ ਲਿਆਂਦਾ ਹੀ ਨਹੀਂ, ਜਿਨ੍ਹਾਂ ਨੇ ਰਹਿਤ ਮਰਜ਼ਾਦਾ ਨੂੰ ਮਰਜ਼ਾਦਾ ਦਾ ਅੱਜ ਤੱਕ ਇੱਕ ਗ੍ਰੰਥ ਪੱਕੇ ਤੌਰ ਤੇ ਆਪਣੀ ਇੱਕ ਰਹਿਤ ਮਰਜ਼ਾਦਾ ਪ੍ਰਕਾਸ਼ਿਤ ਨਹੀਂ ਕਰ ਸਕਦੇ। ਜਿਹੜਾ ਮਰਜ਼ੀ, ਮੈਂ ਬੇਨਤੀ ਹੈ ਮੇਰੇ ਸਾਰਿਆਂ ਪੰਥਾਂ ਨੂੰ, ਭਾਵੇਂ ਉਹ ਸੰਤ ਸਮਾਜ ਏ, ਭਾਵੇਂ ਉਹ ਅਕਾਲੀ ਦਲ ਨੇ, ਭਾਵੇਂ ਉਹ ਮਿਸ਼ਨਰੀ ਨੇ, ਭਾਵੇਂ ਕਿਸੇ ਤਰ੍ਹਾਂ ਦਾ ਵੀ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਨਾਲ ਸਰੋਕਾਰ ਹੈ, ਪਰ ਕੋਈ ਵੀ ਮੇਰੇ ਨਾਲ ਆ ਕੇ ਡਿਬੇਟ ਤੇ ਬਹਿ ਕੇ ਮੈਨੂੰ ਇੱਕ ਮਰਜ਼ਾਦਾ ਸਾਰੇ ਪੰਥ ਦੀ ਦੱਸ ਦਿਓ ਤੇ ਮੈਂ ਨਾ ਉਹਦਾ ਸਾਰੀ ਉਮਰ ਨੌਕਰੀ ਕਰਾਂਗਾ। ਉਹ ਅਸੀਂ ਆਪਣੀ ਇੱਕ ਇੱਕ ਮਰਜ਼ਾਦਾ ਨਹੀਂ ਬਣਾ ਸਕਦੇ। ਸਿੱਖ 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 ਕ੍ਰਿਸਚਨ ਕਿਵੇਂ ਨਾ ਬਣਨਗੇ, ਉਹ ਸਿੱਖ ਈਸਾਈ ਕਿਵੇਂ ਨਾ ਬਣਨਗੇ, ਜਦੋਂ ਅਸੀਂ ਅਸੀਂ ਆਪਾ ਹੀ ਨਹੀਂ ਵਿਚਾਰਿਆ।
ਇਸ ਕਰਕੇ ਠੱਗੀਆਂ ਠੋਰੀਆਂ ਛੱਡ ਕੇ, ਸਾਰੇ ਆਪਣੇ ਅਹੁਦਿਆਂ ਨੂੰ ਤਿਆਗ ਕੇ ਇੱਕ ਮਿਸ਼ਨ ਦੇ ਥੱਲੇ ਇਕੱਠੇ ਹੋਈਏ ਤੇ ਤਾਂ ਇਸ ਗੱਲ ਦਾ ਕੋਈ ਬੰਦ ਨੂੰ ਬੰਨ੍ਹ ਸਕਦਾ। ਤੇ ਜਿਹੜੇ ਤਖਤ ਸੀ, ਤਖਤਾਂ ਦੇ ਜਥੇਦਾਰ ਇਹਨਾਂ ਮੁੱਠੀ ਵਿੱਚ ਕਰ ਲਏ। ਤਖਤਾਂ ਦੇ ਜਥੇਦਾਰਾਂ ਦੀ ਇਹਨਾਂ ਆਪ ਬੇਅਦਬੀ ਕੀਤੀ। ਤਖਤਾਂ ਦੇ ਜਥੇਦਾਰਾਂ ਨੂੰ ਇਹਨਾਂ ਜਥੇਦਾਰ ਸਮਝੇ ਨਹੀਂ, ਇਹਨਾਂ ਨੇ ਇੱਕ ਨੌਕਰ ਸਮਝਿਆ। ਤੇ ਜਿਹੜਾ ਮਰਜ਼ੀ ਪੜ੍ਹਿਆ ਲਿਖਿਆ ਚਾਹੁੰਦਾ ਹੋਵੇ, ਜਦੋਂ ਮਰਜ਼ੀ ਮੇਰੇ ਨਾਲ ਡਿਬੇਟ ਕਰ ਲੇ ਬਹਿ ਕੇ, ਉਹਦੀ ਹਰ ਇੱਕ ਗੱਲ ਦਾ ਮੈਂ ਜਵਾਬ ਦਵਾਂਗਾ। ਸੋ ਖਾਲਸਾ ਜੀ, ਆਪਣੇ ਆਪ ਨੂੰ ਵਿਚਾਰੋ। ਮੈਂ ਤੇ ਕਹਾਂਗਾ, ਮੇਰੀ ਸਾਰੀ ਕੌਮ ਨੂੰ ਬੇਨਤੀ ਹੈ ਕਿ ਆਪਣੇ ਆਪ ਨੂੰ ਵਿਚਾਰੋ। ਆਪਣੇ ਆਪ ਨੂੰ ਵਿਚਾਰ ਕੇ ਪਹਿਲਾਂ ਆਪਣੇ ਘਰ ਨੂੰ ਸੁਧਾਰੋ, ਆਪਣੀ ਮੰਜੀ ਥੱਲੇ ਡੰਗੋਰੀ ਮਾਰੋ ਤੇ ਫਿਰ ਲੋਕਾਂ ਨੂੰ ਪ੍ਰਚਾਰ ਕਰਨ ਜਾਓ। ਤੇ ਜੇ ਆਪਾਂ ਆਪਣਾ ਆਪਣੇ ਆਪ ਨੂੰ ਸਵਾਰ ਲਿਆ ਨਾ, ਤੇ ਫਿਰ ਅਸੀਂ ਕਿਸੇ ਨੂੰ ਕਵਾਂਗੇ ਤਾਂ ਸਾਡਾ ਅਸਰ ਹੈ। ਤੇ ਜੇ ਅਸੀਂ ਆਪਣੇ ਆਪ ਨੂੰ ਸਵਾਰਿਆ ਨਹੀਂ ਤੇ ਲੋਕਾਂ ਨੂੰ ਪ੍ਰਚਾਰ ਕਰਦੇ ਫਿਰਦੇ ਆ, ਉਸ ਪ੍ਰਚਾਰ ਦਾ ਕੋਈ ਫਾਇਦਾ ਨਹੀਂ ਤੇ ਉਹਦਾ ਕੋਈ ਅਸਰ ਨਹੀਂ ਹੋਣਾ। ਇੰਨੀਆਂ ਬੇਨਤੀਆਂ ਮਨਜ਼ੂਰ ਕਰਿਓ। ਜਿਹਨੂੰ ਵੀ ਵੀਰ ਨੂੰ ਇਸ ਇਹ ਵੀਡੀਓ ਚੰਗੀ ਲੱਗੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰਕੇ। ਇੱਕ ਹੋਰ ਮੇਰੀ ਬੇਨਤੀ ਹੈ ਕਿ ਜਿਹਨੂੰ ਵੀ ਕਿਸੇ ਨੂੰ ਕੋਈ ਡਾਊਟ ਹੋਵੇ, ਕਮੈਂਟ ਕਰਕੇ ਆਪਣਾ ਫੋਨ ਨੰਬਰ ਲਿਖੇ। ਜੇ ਫੋਨ ਤੇ ਵੀ ਚਾਹੇਗਾ, ਮੈਂ ਫੋਨ ਤੇ ਜਵਾਬ ਦੇਵਾਂ ਦੇ ਦਾਂਗਾ, ਨਹੀਂ ਤਾਂ ਮੈਨੂੰ ਟਾਈਮ ਦੇ ਦੇ, ਜਿੱਥੇ ਮਰਜ਼ੀ ਡਿਬੇਟ ਕਰਨ ਨੂੰ ਮੈਂ ਕਰਨ ਨੂੰ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।